ਬੋਲਾ ਨੰਨੇ ਮੇਰਾ ਬਿਜ਼ੀ ਹੋ ਗਿਆ ਉਹ ਗਿਆ ਨਾ ਕਰੇ ਇਹ ਕੋਈ ਅਚਨਚੇਤ ਹੀ ਅਗ ਲੱਗੀ ਆ ਜਿਹੜਾ ਨੀਚੇ ਵਾਲਾ ਕਮਰਾ ਉਹ ਸਾਰਾ ਮਤਲਬ ਸੜ ਗਿਆ ਮੰਦਰ ਸੀਗਾ ਦਰਬਾਰ ਕੋ ਵੀ ਸਰਰ ਕਾਸ਼ ਨਾਸ਼ ਹੋ ਗਿਆ ਤੇ ਬੰਦਾਂ ਦੀ ਚੋਕ ਕੰਮ ਸੀਗਾ ਮੈਂ ਉਧਰ ਗਿਆ ਸੀ ਤੇ ਮਗਰ ਮਸੀਹ ਦਾ ਫੋਨ ਆਇਆ ਵੀ ਘਰ ਅੱਗ ਲੱਗੀ ਹੈ ਤੇ ਮੈਂ ਫਟਾਫਟ ਆਪਣੇ ਸੱਜਣ ਮਿੱਤਰਾਂ ਨੂੰ ਭਾਜਾ ਸਾਹਿਬ ਨੂੰ ਜਿੰਨੇ ਵੀ ਆਪਣੇ ਸੱਜਣ ਸਿਰਾਂ ਨੂੰ ਲਾਗੋ ਫੋਨ ਕੀਤਾ ਬੋ ਵੀ ਭਾਜੀ ਇੱਥੇ ਕਮਿਊਨਿਟੀ ਹਾਲ ਤੋਂ ਬੰਦਾ ਕਾਲੀ ਕਾਲੀ ਦੱਸਣ ਦੇ ਆ ਪਰ ਉਹਨੇ ਕਿੰਨੇ ਬਹੁਤ بے ਪ੍ਰਵਾਹ ਕਰਕੇ ਹੈ ਇਰਾ ਨੂੰ ਬੁਲਾਓ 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 ਉਹਨੇ ਬੜੀ ਹਿੰਮਤ ਕੀਤੀ ਆ ਬੰਦੇ ਨੇ ਸਭ ਤੋਂ ਪਹਿਲਾਂ ਕਿ ਜਿੰਨੇ ਛੇਕ ਦੀ ਪ੍ਰਵਾਹਨ ਕੀਤੀ ਜਿਹੜੇ ਸਿਕਚ ਮੈਂ ਵੀ ਆ ਕੇ ਨਹੀਂ ਜਾ ਸਕਿਆ ਉਹਨੇ ਉਸ ਤੋਂ ਪਹਿਲਾਂ ਸਿਕ ਦੇ ਵਿੱਚ ਜਾ ਕੇ ਤੇ ਪਾਣੀ ਦੀਆਂ ਬਾਲਟੀਆਂ ਕੋਨੇ ਕਾਲੀ ਹੈ ਚਲੋ ਪਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ ਇਸ ਬੰਦੇ ਨੇ ਹਿੰਮਤ ਵਿਖਾਈ ਆ ਤੇ ਚਲੋ ਹਮਤੀ ਬੜੇ ਸਾਡੇ ਇਨੀ ਦੀਆਂ ਫਾਰ ਗੱਡੇ ਗੱਡੀਆਂ ਆਂ ਦੋ ਆ ਗਏ ਕੁਲ ਧੀ ਕਮੈਂਟ ਚ ਉਹਦਾ ਪੋੜਿਆ ਆ ਮੈਂ ਕਾਰ ਚਲੀ ਤੇ ਪੀਸੀਆਰ ਨੂੰ ਕੋਲ ਲਾਇਆ ਸੀ ਨੁਕਸਾਨ ਅਜੇ ਸਾਹਮਣੇ ਜਿਹੜਾ ਦਿਖ ਰਿਹਾ ਉਹਦੇ ਦੇਖੀ ਜਾ ਦੋ ਚਾ ਲਖ ਦਾ ਹੈਗਾ ਹੀ ਆ ਪਰ ਚਲੋ ਕੋਈ ਨਹੀਂ ਗੱਲ ਨੁਕਸਾਨ ਦੀ ਨਹੀਂ ਕਿਤੇ ਸਾਡੇ ਮਾਰੇ ਦੇ ਸਰੂਪ ਜਿਹੜੇ ਆ ਉਹ ਜਿਹੜੇ ਪਾਸਮੂ ਆਇਆ ਉਹ ਮੈਨੂੰ ਸਭ ਤੋਂ ਵੱਡਾ ਦੁੱਖ ਉਸ ਚੀਜ਼ ਦਾ ਹੈ ਮੈਨੂੰ ਕੋਈ ਬਾਕੀ ਨੁਕਸਾਨ ਦੀ ਕੋਈ ਗੱਲ ਨਹੀਂ ਸੀਗੀ ਜਾਣ ਨਿਕਸਾਲ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਮੇਰੇ ਨਾਲ ਉਹਨਾਂ ਨੇ ਆਪਣੇ ਤੇ ਲਿਆ ਮੇਰੇ ਤੇ ਸਾਫ ਲੱਭਦਾ ਬਤਾ ਸਾਬ ਆਏ ਨੇ ਮੈਨਾਂ ਦੁੱਖ ਸਾਂਝਾ ਕੀਤਾ ਉਹਨਾਂ ਨੇ ਇਹ ਉਹਨਾਂ ਨੇ ਤਸੱਲੀ ਦਿੱਤੀ ਆ ਬੜੀ ਵੱਡੀ ਗੱਲ ਆ ਕਿ ਮੌਕੇ ਤੇ ਆਏ ਨੇ ਆਪਰੇ ਜਿਵੇਂ ਸੀਗੇ ਮੈਨੂੰ ਪਤਾ ਹੀ ਪਿੰਡਾਂ ਚ ਗਏ ਅਜੇ 20 ਮਿੰਟ ਪਹਿਲਾਂ ਤਾਂ ਸੈਕਿੰਡਾਂ ਵਿੱਚ ਗੱਲ ਹੋਈ ਮੇਰੀ ਤੇ ਮੈਂ ਮਿਲਣਾ ਸੀ ਦਰਸ਼ਨ ਕਰਨੇ ਸੀ ਉਦੋਂ ਕੋਈ ਗੱਲ ਨਹੀਂ ਕੋਈ ਚੇਤ ਨਹੀਂ ਚੇਤਾ ਨਹੀਂ 5 ਵਜੇ ਚੋਂ 10 ਮਿੰਟ ਪਹਿਲੇ ਮੈਂ ਗੱਲ ਕੀਤੀ ਅਜੇ ਪੰਜ ਮਿੰਟਾਂ ਬਾਅਦ ਮੈਨੂੰ ਘਰੋਂ ਫੋਨ ਆ ਜਾਂਦਾ ਇਸ ਤਰ੍ਹਾਂ ਤੇ ਬਾਕੀ ਚਲੋ ਜੋ ਗੁਰੂ ਮਾਰ ਨੇ ਮਨਜ਼ੂਰ ਆ ਬਾਕੀ ਮਾਲਕ ਨੇ ਮੇਰੀ ਰੱਖਿਆ ਕੀਤੀ ਜਾਨ ਦੀ ਸਾਰੀ ਰੱਖਿਆ ਕੀਤੀ ਆ ਮੈਂ ਮਾਲਕ ਦਾ ਨਹੀਂ ਨਹੀਂ ਆਪਣੇ ਵੀਰਾਂ ਭਰਾਵਾਂ ਦਾ ਵੀਰਣੀ ਆ ਜਿਨ੍ਹਾਂ ਨੂੰ ਮੈਂ ਫੋਨ ਕੀਤਾ ਮਿੰਟ ਦੇ ਵਿੱਚ ਆਏ ਉਹਨਾਂ ਨੇ ਆ ਕੇ ਸਾਰਿਆਂ ਨੇ ਸਹਿਯੋਗ ਦਿੱਤਾ ਮੇਰਾ ਨੀਰਾ ਸ਼ਰਮਾ ਫਾਇਰ ਅਫਸਰ ਇਨਚਾਰਜ ਫਾਇਰ ਸਟੇਸ਼ਨ ਪਟਿਆਲਾ ਤੇ ਸਾਨੂੰ ਕੰਟਰੋਲ ਰੂਮ ਤੋਂ ਫਾਇਰ ਕਾਲ ਮਿਲੀ ਜੇ ਤੇ ਤੁਰੰਤ ਕਾਰਵਾਈ ਕਰਦੇ ਹੋਏ 2-3 ਮਿੰਟ ਵਿੱਚ ਹੀ ਸਾਡਾ ਲੱਗੇ ਫਾਇਰ ਸਟੇਸ਼ਨ ਗੱਡੀਆਂ ਦੋ ਆ ਗਈਆਂ ਉਸੇ ਵੱਲ ਮੁੰਡਿਆਂ ਨੇ ਜਦੋਂ ਜਾਦ ਕਰਕੇ ਪਾਈ ਮਿਸ਼ਾ ਕੇ ਤੇ ਅੰਦਰ ਅੱਗ ਸੀਗੀ ਉਹਦੇ ਕੰਟਰੋਲ ਕੀਤਾ ਜੇ ਥੋੜਾ ਜਾਂ ਲੇਟ ਇਤਲਾ ਮਿਲਦੀ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਸੀ ਹੁਣ ਇਹਨਾਂ ਦੇ ਪੂਜਾ ਰੂਮ ਆ ਉਹਦੇ ਵਿੱਚ ਜਿਹੜੀ ਅੱਗ ਸੀਗੀ ਤੇ ਉਹਦੇ ਤੋਂ ਹੀ ਜਿਹੜੀ ਅੱਗ ਵਧੀ ਆ ਤੇ ਸਾਰੇ ਘਰ ਤੋਂ ਉੱਪਰ ਤੱਕ ਜਿਹੜਾ ਧੂਆ ਵਗੈਰਾ ਫੈਲ ਗਿਆ ਲੇਕਿਨ ਇਸ ਵੇਲੇ ਸਟੇਸ਼ਨ ਅੰਡਰ ਕੰਟਰੋਲ ਆ ਸਾਡੇ ਨਹੀਂ ਜਾਨੀ ਕੋਈ ਨਹੀਂ ਜੀ ਮਾਲੀ ਨੁਕਸਾਨ ਆ ਕੁਝ ਫਰਨੀਚਰ ਵਗੈਰਾ ਸੜਿਆ ਤੇ ਮੰਦਰ ਦਾ ਨੁਕਸਾਨ ਹੋਇਆ ਕਿੰਨੀ ਕਿੰਨੀ ਸਖਤ ਕਰਨੀ ਪਈ ਮੁਸ਼ਕਲ ਕਾਫੀ ਹੈ ਜੀ ਪੀਵੀਸੀ ਵਗੈਰਾ ਲੱਗੀ ਸੀਗੀ ਉਹਦੇ ਕਰਕੇ ਧੂਆਂ ਜ਼ਿਆਦਾ ਸੀਗਾ ਤੇ ਉੱਚ ਦਿੱਕਤ ਆਂਦੀ ਆ ਕੋਈ ਗੱਲ ਨਹੀਂ ਦਿੱਕਤ ਦਾ ਸਾਹਮਣਾ ਕਰਨ ਲਈ ਤਿਆਰ ਆ ਠੀਕ ਹੈ